ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਜਿਵੇਂ ਕਿ ਅਸੀਂ ਪਹਿਲੀ ਵੀਡੀਓ ਵਿੱਚ ਜ਼ਿਕਰ ਕੀਤਾ ਸੀ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਬੇਲ ਮਿਲੇਗੀ ਜਾਂ ਜ਼ਮਾਨਤ ਮਿਲੇਗੀ ਤੇ ਉਹ ਡਿਬਰੂਗੜ੍ਹ ਤੋਂ ਆ ਕੇ ਪੰਜਾਬ ਦੇ ਵਿੱਚ ਸਹੁੰ ਚੁੱਕ ਕੇ ਜਾਣਗੇ ਐਮਪੀ ਵਜੋਂ। ਸੋ ਇੰਤਜ਼ਾਰ ਦੀਆਂ ਘੜੀਆਂ ਖਤਮ ਹੁੰਦੀਆਂ ਨੇ ਤੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਚਾਰ ਦਿਨ ਦੀ ਬੇਲ ਮਿਲ ਚੁੱਕੀ ਹੈ। ਉਹਨਾਂ ਨੂੰ ਲੈਣ ਲੈ ਕੇ ਆਉਣ ਲਈ ਪੰਜਾਬ ਪੁਲਿਸ ਦੇ ਮੁਲਾਜ਼ਮ ਜਿਹੜੇ ਨੇ ਉਹ ਡਿਬਰੂਗੜ੍ਹ ਜੇਲ੍ਹ ਲਈ ਰਵਾਨਾ ਹੋ ਚੁੱਕੇ ਨੇ ਤੇ ਭਰੋਸੇਯੋਗ ਸੂਤਰਾਂ ਤੋਂ ਪਤਾ ਲੱਗਾ ਹੈ ਕਿ ਪੰਜ ਜੁਲਾਈ ਨੂੰ ਭਾਈ ਅੰਮ੍ਰਿਤਪਾਲ ਸਿੰਘ ਜੀ ਪਾਰਲੀਮੈਂਟ ਦੇ ਅਹੁਦੇ ਦੀ ਸਹੁੰ ਚੁੱਕਣਗੇ। ਜੀ ਹਾਂ, ਪੰਜ ਜੁਲਾਈ ਨੂੰ ਭਾਈ ਅੰਮ੍ਰਿਤਪਾਲ ਸਿੰਘ ਜੀ ਐਮਪੀ ਦੇ ਵਜੋਂ ਸਹੁੰ ਚੁੱਕਣਗੇ। ਸੋ ਇਹ ਖਬਰ ਸੁਣ ਕੇ ਉਹਨਾਂ ਦੀ ਜਥੇਬੰਦੀ ਦੇ ਵਿੱਚ ਤੇ ਪੰਜਾਬ ਦੇ ਲੋਕਾਂ ਵਿੱਚ ਜਿਹੜੇ ਉਹਨਾਂ ਨੂੰ ਚਾਹੁੰਦੇ ਨੇ, ਉਹਨਾਂ ਵਿੱਚ ਖੁਸ਼ੀ ਦੀ ਲਹਿਰ ਪਾਈ ਜਾ ਰਹੀ ਹੈ ਔਰ ਜਿਨ੍ਹਾਂ ਨੂੰ ਇਹ ਖਬਰ ਮਿਲੇਗੀ, ਉਹਨਾਂ ਵਿੱਚ ਵੀ ਖੁਸ਼ੀ ਦੀ ਲਹਿਰ ਬਣ ਜਾਵੇਗੀ, ਜਦੋਂ ਪਤਾ ਲੱਗੇਗਾ ਕਿ ਭਾਈ ਅੰਮ੍ਰਿਤਪਾਲ ਸਿੰਘ ਜੀ ਜਿਹੜੇ ਨੇ ਉਹ ਬੇਲ ਤੇ ਆ ਰਹੇ ਨੇ ਚਾਰ ਦਿਨ ਲਈ। ਭਾਵੇਂ ਚਾਰ ਦਿਨ ਲਈ ਆ ਰਹੇ ਨੇ ਤੇ ਭਾਵੇਂ ਇੱਕ ਦਿਨ ਲਈ, ਪਰ ਚਾਰ ਦਿਨ ਦਾ ਪਤਾ ਲੱਗਾ ਹੈ ਸੂਤਰਾਂ ਤੋਂ, ਪਰ ਬੇਲ ਤਾਂ ਬੇਲ ਹੀ ਹੁੰਦੀ ਹੈ। ਹੁਣ ਜਲਦੀ ਹੀ ਉਹ ਸਹੁੰ ਚੁੱਕਣਗੇ, ਪੰਜ ਜੁਲਾਈ ਨੂੰ ਸਹੁੰ ਚੁੱਕਣਗੇ ਭਾਈ ਅੰਮ੍ਰਿਤਪਾਲ ਸਿੰਘ ਜੀ। ਸੋ ਲੋਕਾਂ ਦੀਆਂ ਦੁਆਵਾਂ, ਲੋਕਾਂ ਦੀਆਂ ਅਰਦਾਸਾਂ ਜਿਹੜੀਆਂ ਨੇ ਉਹ ਭਾਈ ਅੰਮ੍ਰਿਤਪਾਲ ਸਿੰਘ ਨੂੰ ਖਡੂਰ ਸਾਹਿਬ ਤੋਂ ਜਿਤਾਉਂਦੀਆਂ ਨੇ, ਪਰ ਉਹੀ ਅਰਦਾਸਾਂ ਜਿਹੜੀਆਂ ਨੇ ਉਹ ਭਾਈ ਅੰਮ੍ਰਿਤਪਾਲ ਸਿੰਘ ਨੂੰ ਪੰਜਾਬ ਵਾਪਸ ਲਿਆਉਣ ਵਿੱਚ ਜਿਹੜੀਆਂ ਨੇ ਉਹ ਕੁਝ ਹੱਦ ਤੱਕ ਸਹੀ ਹੋ ਰਹੀਆਂ ਨੇ। ਸੋ ਜਿਨ੍ਹਾਂ ਨੇ ਅਰਦਾਸਾਂ ਕੀਤੀਆਂ ਸੀ, ਬੇਨਤੀਆਂ ਕੀਤੀਆਂ ਸੀ ਉਸ ਮਾਲਕ ਲੱਗੇ ਮਾਲਕ ਅੱਗੇ, ਉਹ ਪਰਮਾਤਮਾ ਅੱਗੇ ਕਿ ਉਹਨਾਂ ਨੂੰ ਵਾਪਸ ਬੁਲਾਇਆ ਜਾਵੇ, ਸਹੁੰ ਚੁਕਾਈ ਜਾਵੇ, ਸੋ ਉਹ ਸੱਚ ਹੁੰਦੀਆਂ ਨਜ਼ਰ ਆ ਰਹੀਆਂ ਨੇ। ਸੋ ਭਾਈ ਸਾਹਿਬ ਜਿਹੜੇ ਨੇ ਉਹ ਡਿਬਰੂਗੜ੍ਹ ਜੇਲ੍ਹ ਤੋਂ ਜੇਲ੍ਹ ਤੋਂ ਆ ਰਹੇ ਨੇ ਤੇ ਪੰਜ ਤਰੀਕ ਨੂੰ ਜਿਹੜੇ ਨੇ ਉਹ ਸਹੁੰ ਚੁੱਕਣਗੇ।